ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਇਸ ਪਿੰਡ ਦੀ ਆ। ਨੌਸ਼ਹਿਰੇ ਪੰਨੂਆਂ ਵੀ ਇੱਥੋਂ ਕੋਈ 4 ਕਿਲੋਮੀਟਰ ਦੀ ਦੂਰੀ। ਜੱਲੇਵਾਲ ਪਿੰਡ, ਠੱਠੀਆਂ, ਦਰਗਾਹਪੁਰ, ਇਹ ਪਿੰਡ ਲਾਗੇ ਲਾਗੇ ਆ। ਇੱਕ ਪਾਸੇ ਇਧਰ ਬਿਲਕੁਲ ਲਹਿੰਦੇ ਪਾਸੇ ਵੱਲ ਨੂੰ ਸਰਹਾਲੀ ਮੰਡ ਪਿੰਡ ਆ ਜਾਂਦਾ। ਵੀਰ ਸਰਮੁਖ ਸਿੰਘ ਉਹਨਾਂ ਦੇ ਕੋਲ ਆਏ ਤੇ ਗੁਰਭੇਜ ਸਿੰਘ ਉਹਨਾਂ ਦੇ ਕੋਲ ਪੂਰੀ ਡਿਟੇਲ ਆਪਾਂ ਤੁਹਾਨੂੰ ਦਵਾਂਗੇ। ਅੱਜ ਟੋਟਲ ਜਿਹੜੇ ਨਗ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ ਹੋਣਗੀਆਂ, ਤਿੰਨ ਸੂਈਆਂ ਸਵਾਈਆਂ ਵਹਿੜਾਂ ਨੇ, ਇੱਕ ਗੱਭਣ ਤੇ ਇੱਕ ਮੱਝ ਤੁਹਾਨੂੰ ਆਪਾਂ ਗੱਭਣ ਦਿਖਾਵਾਂਗੇ। ਸੋ ਪੰਜਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਤਰੀਕ ਅੱਜ 24 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 1, 1:30, 1:30, 2 ਵਜੇ ਦਾ ਸਮਾਂ ਹੈ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਰਹਿੰਦੀ ਆ ਹਮੇਸ਼ਾ ਹੀ, ਜਿਹੜੇ ਨਗ ਆਪਾਂ ਤੁਹਾਨੂੰ ਸੂਏ ਦਿਖਾਉਣੇ ਆ, ਬੇਸ਼ੱਕ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਸੋ ਗੱਭਣ ਨਗ ਜਿਹੜੇ ਹੁੰਦੇ ਆ ਬਿਲਕੁਲ ਟਿੱਪ ਕੇ, ਬਾਕੀ ਭਾਰ ਪਿੱਛੇ ਦੀ ਆਪਾਂ ਗਾਰੰਟੀ ਤਸੱਲੀ ਆ ਉਹ ਵਿੱਚੇ ਵੀਡੀਓ ਦੇ ਕਵਰ ਕਰ ਦਿਆਂਗੇ ਲੈ ਕੇ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੁਰਭੇਜ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ?
ਹੋਰ ਠੀਕ ਠਾਕ?
ਵਧੀਆ ਵਧੀਆ ਬਾਈ, ਠੀਕ ਠਾਕ, ਕਿਰਪਾ ਮਾਲਕ ਦੀ।
ਸਰਮੁਖ ਸਿੰਘ, ਕੀ ਹਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਬੜੀ ਕਿਰਪਾ ਗੁਰੂ ਰਾਮਦਾਸ ਦੀ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਮਹਾਰਾਜ। ਗੁਰਭੇਜ, ਨਗ ਦੇ ਟੋਟਲ 5 ਨੇ ਆਪਣੇ ਕੋਲ।
ਹਾਂਜੀ ਹਾਂਜੀ ਭਾਜੀ, ਜਿਨ੍ਹਾਂ ਵਿੱਚੋਂ ਤਿੰਨ ਵਹਿੜਾਂ ਸੂਈਆਂ ਵਾ ਤੇ ਇੱਕ ਵਹਿੜ ਗੱਭਣਾ ਤੇ ਇੱਕ ਇੱਧਰ ਮੱਝ ਗੱਭਣਾ।
ਹਾਂਜੀ, ਵੀ ਦੋ ਹੀ ਨਗ ਆਪਣੇ ਕੋਲ ਗੱਭਣ ਆ, ਠੀਕ ਆ।
ਹਾਂਜੀ ਹਾਂਜੀ
ਸੋ ਇੱਕ ਵੈੜ ਗੱਭਣ ਆ ਦੋਸਤੋ, ਇੱਕ ਮੱਝ ਗੱਭਣ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ ਭਾਜੀ ਬਿਲਕੁਲ।
ਸੋ ਇੱਧਰ ਤਿੰਨ ਵੈੜਾਂ ਜਿਹੜੀਆਂ ਤੁਹਾਨੂੰ ਸੂਈਆਂ ਦਿਖਾ ਦਿਆਂਗੇ ਆਪਾਂ।
ਹਾਂਜੀ ਹਾਂਜੀ।
ਤੇ ਤਕਰੀਬਨ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਸੂਆ ਹੈਗਾ ਵੈੜਾਂ ਦਾ?
ਸੰਧੂ ਸਾਹਿਬ ਇੱਕ ਵਹਿੜ ਸੂਈ ਆ ਬਸ 20 ਕੁ ਦਿਨ ਦੀ, ਬਾਕੀ ਕੋਈ 3-3 4-4 ਦਿਨ ਦੀ ਦੋਵੇਂ ਸੂਈਆਂ।
ਹਾਂ, ਠੀਕ ਆ, ਠੀਕ ਆ।
ਹਾਂਜੀ, ਇੱਕ ਵਹਿੜ ਮਗਰ ਪਿੱਛੇ ਵੱਛਾ ਵਾ ਤੇ ਦੋ ਮਗਰ ਵੱਛੀਆਂ।
ਆ ਦੋ ਮਗਰ ਵੱਛੀਆਂ ਨੇ।
ਹਾਂਜੀ, ਤੇ ਇੱਕ ਆ ਵਹਿੜ ਤਿਆਰ ਬਸ।
ਠੀਕ ਆ ਭਰਾ, ਸ਼ੁਰੂਆਤ ਕਰੇ ਮੈਨੂੰ ਕਰਦੇ ਆ ਅੱਜ।
ਇਹ ਤੋਂ ਮੱਝ ਤੋਂ ਕਰ ਲੈਂਦੇ।
ਲਓ ਜੀ, ਮੱਝ ਤੋਂ ਕਰਦੇ ਆ ਸ਼ੁਰੂਆਤ। ਗੱਭਣ ਮੱਝ ਤੁਹਾਨੂੰ ਦਿਖਾ ਦਿੰਦੇ ਆ। ਸੂਬਿਆਂ ਦੇ ਵਿੱਚ ਕਿਵੇਂ ਆ ਗੁਰਭੇਜ?
ਸੰਧੂ ਸਾਹਿਬ ਦੂਜਾ ਸੂਆ ਸੂਣੀ ਆ।
ਲਓ ਜੀ, ਦੂਜਾ ਸੂਆ ਇਸ ਮੱਝ ਨੇ ਸੂਣਾ। ਬਾਕੀ ਇਧਰੋਂ ਤੁਹਾਨੂੰ ਦਿਖਾ ਦਈਏ ਬੈਕ ਸਾਈਡ ਤੋਂ।
ਗਾਵਾਂ ਵਾਂਗੂ ਸਭ
ਕਿੰਨੇ ਕੁ ਦਿਨ ਲੈ ਜੂਗੀ?
ਸੰਧੂ ਸਾਹਿਬ ਘਰ ਵਾਲੇ 15 ਦਿਨ ਕਹਿੰਦੇ ਆ।
ਲੈ ਜੂਗੀ ਇੰਨੇ ਕੁ ਦਿਨ ਹਨਾ।
ਹਾਂਜੀ, ਫੇਰ ਵੀ ਕੋਈ 5-10 ਦਿਨ ਕੋਈ ਗੱਲ ਨਹੀਂ, ਆਪਾਂ 20 ਦਿਨ ਕਹਿੰਦੇ ਆ ਜੀ।
ਹਾਂ, ਆਹ ਦੇਖੋ।
ਠੀਕ ਹੈ ਜੀ।
ਲਓ ਵੀ ਠੀਕ ਆ ਜੀ, 15 ਕੁ ਦਿਨ ਆ, ਬਾਕੀ 15, 18, 20 ਕੁ ਦਿਨ ਆਈਡੀਆ ਲਾ ਕੇ ਸੌਦਾ ਕਰ ਲਿਓ ਤੁਸੀਂ, ਠੀਕ ਆ ਜੀ। ਤੇ ਬਾਕੀ ਗੁਰਭੇਜ, ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ ਆ?
ਭਾਜੀ ਅੱਜ ਸਵੇਰੇ ਆਈ, ਠੀਕ ਹੈ ਜੀ, ਫਿਰ ਵੀ ਆਪਾਂ 2 ਦਿਨ ਦੀ ਗਾਰੰਟੀ ਦੇਵਾਂਗੇ।
ਠੀਕ ਆ ਜੀ।
ਹਾਂਜੀ, ਇਹ ਤੇ ਇੱਕ ਵੈੜ ਸਵੇਰੇ ਸੁਬਾਹ ਹੀ ਆਈਆਂ, ਅਜੇ ਤਾਂ 2 ਘੰਟਾ ਕੇ ਪਹਿਲਾਂ ਲੈ ਕੇ ਆਏ ਆ, ਫਿਰ ਵੀ ਆਪਾਂ 2 ਦਿਨ ਦੀ ਭੈਣ ਭਰਾਵਾਂ ਨੂੰ ਗਾਰੰਟੀ ਦੇਵਾਂਗੇ।
ਹੂੰ ਹੂੰ ਠੀਕ ਹੈ, ਬਿਲਕੁਲ। ਸੋ ਇਧਰੋਂ ਜਿਹੜਾ ਦੋਸਤੋ ਫੇਸ ਕੁਆਲਿਟੀ, ਮੂੰਹ ਮੱਥਾ, ਬੇਲ ਬੋਲ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਫਿਰ ਵੀ ਗੁਰਭੇਜ ਪੈਂਦਾ ਵੀ ਕੋਈ 2-4 ਦਿਨ ਦੀ ਚਲੋ ਕੋਈ ਗਰੰਟੀ ਦਵਾਂਗੇ ਭੈਣ ਭਰਾਵਾਂ ਨੂੰ। ਗੱਭਣ ਪਸ਼ੂ ਆ, ਜ਼ਿਆਦਾਤਰ ਕੀ ਹੁੰਦਾ ਵੀ ਵਪਾਰ ਲੈਣ ਦਾ ਕੰਮ ਆ, ਕੁਝ ਕੁ ਜਿਵੇਂ ਨਗ ਅੱਜ ਆ ਗਏ, ਕੁਝ ਕੁ ਭਲਕ ਦੇ, ਕੁਝ ਕੁ 2-4 ਦਿਨ ਪਹਿਲਾਂ ਤੇ ਆਏ ਹੁੰਦੇ ਆ। ਇਸ ਕਰਕੇ ਕੋਈ ਵੀ ਸੱਜਣ ਆਪਣਾ, ਠੀਕ ਹੈ ਜੀ, ਆਪਦਾ ਬੇਸ਼ੱਕ ਕੋਈ ਘੰਟਾ ਅੱਧਾ ਘੰਟਾ ਖੰਡ ਬਹਿ ਕੇ ਬਾਕੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਹੈ ਜੀ। ਬਾਕੀ ਕੋਈ ਕਿਸੇ ਰਕਮ ਦੀ ਮੁਸ਼ਕਲ ਨਹੀਂ।
ਬਾਕੀ ਭਾਜੀ ਇਹਨਾਂ ਵਾ ਵੀ ਝੋਟੀ ਜਿੰਨੀ ਹੈਗੀ ਆ ਨਾ, ਸੀਸ ਲਾ ਕੇ ਠੰਡੀ ਆ, ਥੋੜੀ ਆਈ ਵੀ ਕਾਲੀ ਪੈਂਦੀ
ਹਾਂ, ਠੀਕ ਹੈ,
ਕਾਹਲੀ ਨਹੀਂ ਪੈਂਦੀ ਐ ਠੰਡੀ।
ਠੀਕ ਹੈ, ਠੀਕ ਆ।
ਇਹਨਾਂ ਖਾਲੀ ਕਾਲੀ ਆ।
ਲਓ ਵੀ ਠੀਕ ਹੈ, ਪਿੰਡਾ ਪੁੰਡਾ ਬਿਲਕੁਲ ਪਤਲਾ ਕਰਮ ਵਾਲੀ ਦਾ, ਲਾਉਣਾ ਲਾਉਣਾ ਜਿਹੜਾ ਨੇ ਸਟਾਰਟ ਕਰ ਦੇਣਾ ਹੋਰ 2-4 ਦਿਨਾਂ ਤੱਕ।
ਹਾਂਜੀ ਹਾਂਜੀ।
ਬਾਕੀ ਥੋੜਾ ਨਾਰਮਲ ਜਿਹਾ ਤੁਹਾਨੂੰ ਲਾਏ ਬਣਾਏ ਪਈ ਜਿਹੜੀ ਨਜ਼ਰ ਵੀ ਆਊਗੀ, ਠੀਕ ਆ। ਸੋ 15 ਤੋਂ 20 ਦਿਨ ਹਜੇ ਕੱਚੀ ਆ।
ਦੇਖੋ ਸੰਧੂ ਸਾਹਿਬ, ਗਾਵਾਂ ਵਾਂਗੂ ਹਿਸਾਬ ਨਾਲ ਠੰਡੀ ਯਾਰ।
ਹਾਂ, ਲਓ ਜੀ, ਬਾਕੀ ਠੰਡੇ ਧੀਰੀ ਬਹੁਤ ਆ, ਸੀਲ ਸਲਾਗਾ ਜਿੰਨੇ ਵੀ ਆ, ਠੀਕ ਆ।
ਬਾਕੀ ਸੰਧੂ ਸਾਹਿਬ, ਚਾਰੂ ਬੜੀ ਯਾਰੀ ਆ।
ਹਾਂ, ਤੇ ਇਹਦਾ ਗੁਰਭੇਜ ਮੁੱਲ ਕੀ ਕਰਦਾ ਵੀਰ, ਕਿੰਨੇ ਦੀ ਦੇਣੀ ਆ?
ਸੰਧੂ ਸਾਹਿਬ, ਜੇ ਤਾਂ ਮੰਨ ਲਓ ਪੂਰੀ ਹੁੰਦੀ ਆ ਤਾਂ ਤਿਆਰ ਹੁੰਦੇ, ਫਿਰ ਤਾਂ ਭਾਵੇਂ ਇੱਕ ਪੰਜ ਹੀ ਕਰ ਲੈਂਦੇ।
ਆ ਆ
ਠੀਕ ਹੈ ਜੀ, ਅੱਜ 90 ਦੀ ਦੇ ਦਈਏ।
90 ਦੀ ਵੀ ਜਿਹਨੂੰ ਫੱਬੇ ਪੂਰਾ ਮਾਨਤਨ ਕਰਕੇ ਸਹੀ ਜਿਹੜਾ ਰਾਇਤ ਰੂਤ ਕਰਕੇ
ਹਾਂਜੀ ਸੰਧੂ ਸਾਹਿਬ, ਫਿਰ ਸਾਰੇ ਛੋਟਾ ਛੋਟਾ ਕੱਢ ਕੇ 82,000 ਹੀ ਦੇ ਦਾਂਗੇ ਜੀ।
82,000 ਦੀ ਦੇ ਦਿਓ।
ਹਾਂਜੀ ਹਾਂਜੀ,
ਸੰਧੂ ਸਾਹਿਬ, 82 ਦੀ ਵੀ ਨਹੀਂ ਦੇਣੀ ਆਪਾਂ।
ਅੱਛਾ, ਫੇਰ
ਆਪਾਂ ਦੋ ਹੋਰ ਛੱਡ ਦੇਣਾ, ਪੂਰੀ 80,000 ਦੀ ਦੇ ਦੇਣੀ ਆ ਜਮਾ।
80,000 ਦੀ।
ਬਾਕੀ ਕੋਈ ਗੱਲ ਨੀ, ਮਾਨਤਾਨ ਫੇਰ ਕਰ ਦਾਂਗੇ।
ਪੂਰੀ 80,000 ਭੈਣ ਭਰਾ ਸਾਹਮਣੇ ਆ, ਆਪਣੀ ਟ੍ਰਾਂਜੈਕਸ਼ਨ ਪਾ ਲੈਣਾ ਹੁਣ।
ਹਾਂ, ਲੈ ਵੀ ਟ੍ਰਾਂਜੈਕਸ਼ਨ ਦਾ ਜ਼ਰੂਰ ਵੇਰਵਾ ਜਿਹੜਾ ਰਹਿੰਦਾ ਪੱਕਾ ਵਿੱਚ।
ਬਾਕੀ ਭਾਜੀ ਕੋਈ ਗੱਲ ਨੀ, ਜਿਹੜਾ ਕੋਈ ਭੈਣ ਭਰਾ ਹੈ ਨਾ, ਤੇ ਕੋਈ ਗੱਲ ਨਹੀਂ, ਪੂਰੀ ਮੰਨ ਲਓ ਫੇਰ ਮਾਨਤਾਨ ਕਰਕੇ ਦਵਾਂਗੇ।
ਹਾਂ ਹਾਂ,
ਬਾਕੀ ਭਾਜੀ ਹਰ ਵਾਰ ਆਪਣੀ ਇਹੋ ਬੇਨਤੀ ਹੁੰਦੀ ਆ ਕਿ ਜਿਹੜਾ ਗੱਭਣ ਡੰਗਰ ਆ ਉਹਨੂੰ ਚੰਗੀ ਤਰ੍ਹਾਂ ਟਿੱਪ ਕੇ ਤੇ ਫਿਰ ਤਸੱਲੀ ਕਰਕੇ ਖੜਨ, ਜਿਹੜਾ ਸੂਇਆ ਡੰਗਰ ਆ ਉਹਨੂੰ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜਨ, ਕਿਉਂਕਿ ਬਾਹਰ ਸੰਧੂ ਸਾਹਿਬ ਤੁਹਾਨੂੰ ਪਤਾ ਨਾ ਤੇ ਆਪਾਂ ਨੂੰ ਪਿੱਛੋਂ ਕੋਈ ਗਰੰਟੀ ਆਈ ਆ ਤੇ ਨਾ ਆਪਾਂ ਅੱਗੇ ਕਿਸੇ ਨੂੰ ਗਰੰਟੀਆਂ ਦੇਈਏ।
ਠੀਕ ਹੈ ਭਰਾ। ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ। ਤੇ ਬਾਅਦ ਮੋੜਨ ਮੜਈਆ ਦੇ ਚੱਕਰਾਂ ਦੇ ਵਿੱਚ ਕਾਹਤੋਂ ਰਹਿਣਾ ਹਨਾ, ਪਹਿਲਾਂ ਤਸੱਲੀ ਕਰਨੀ।
ਹਾਂਜੀ ਹਾਂਜੀ, ਬਸ ਮੁੜ ਕੇ ਭੈਣ ਭਰਾ ਸੁੱਖ ਸਾਂਦ ਦਾ ਹੀ ਫੋਨ ਕਰਨ।
ਲਓ ਵੀ ਇਹ ਦੋਸਤੋ, ਐਂਡ ਤੋਂ ਜਿਹੜੀ 80,000 ਰੁਪਏ ਆਪਾਂ ਨੂੰ ਅੱਜ ਮਿਲ ਜੂਗੀ, ਠੀਕ ਹੈ ਜੀ। ਗੱਬਣ ਮੱਝ ਆ, ਸੋ ਦਿਨ ਵੇਰਵਾ ਤੁਹਾਨੂੰ ਦੇ ਦਿੱਤਾ। ਇੱਧਰ ਇੱਕ ਗੱਬਣ ਵੈੜ ਤੁਹਾਨੂੰ ਦਿਖਾ ਦਿੰਦੇ ਸੈਕਿੰਡ ਨੰਬਰ ਤੇ। ਲੈ ਵੀ ਗੁਰਪੇਜ, ਵੈੜ ਇਹ ਵੀ ਚੰਗੀ ਦਿਖਾਈ ਦੇ ਰਹੀ ਆ, ਗੋਲਾ ਗਾਲਾ ਚੰਗਾ ਹਨਾ।
ਭਾਜੀ ਇਹ ਵੀ ਹਫ਼ਤੇ ਖੰਡ ਦੀ ਕੱਚੀ ਆ।
ਲਓ ਵੀ ਇੱਕ ਹਫ਼ਤਾ ਨਰਮਾ, ਇੱਧਰ ਵੇਖੋ।
ਦੇਖੋ ਇੱਧਰ ਦੇਖੋ ਭਾਜੀ, ਧੁੰਨੀ ਤੋਂ ਲੈ ਕੇ ਪਿੱਛੇ ਹਿਸਾਬ ਨਾਲ ਪੂਰੇ ਭਾਨਾ ਤੇ ਵੇਖੋ, ਥਣ ਤੋਂ ਐ ਪੂਰਾ ਹੱਥ ਹੀ ਆਉਂਦਾ ਜਿਹੜਾ।
ਹਾਂ ਹਾਂ, ਠੀਕ ਆ ਜੀ। ਆਹ ਦੇਖੋ, ਬਾਕੀ ਸਫਾਈਆਂ ਕਰੋ ਚੈੱਕ, ਠੀਕ ਆ।
ਮੈਂ ਕਹਿੰਦਾ ਭਾਜੀ ਯਾਰ ਕਿਸੇ ਗੱਲੋਂ ਨੀ ਕੋਈ ਮੰਨ ਲਓ ਹੈ ਨਹੀਂ ਨਿਸ਼ਾਨ ਬੂੰਦ ਵੀ ਲੱਗੀ ਵੀ ਵੱਧ ਘੱਟ ਥਣ ਲੱਗਾ ਹੋਊਗਾ, ਬਿਲਕੁਲ ਪੱਧਰ ਲੇਵਾ।
ਹਾਂ, ਠੀਕ ਆ।
ਠੀਕ ਹੈ ਜੀ, ਆ ਦੇਖੋ ਹਜੇ 8 ਦਿਨ ਭਾਜੀ ਲੈ ਲੂਗੇ, ਵੱਧ ਤੋਂ ਵੱਧ ਲੈ ਦੇ 10 ਲੈ ਜੇ।
ਬਾਕੀ ਐ ਲੰਡਰਾ ਕੱਢ ਕੇ ਵੇਖੋ ਲੱਗਾ ਐ ਲੱਗਾ ਬਾਕੀ ਕਰਮ ਵਾਲੀ ਐ ਥਾਂ ਤੋਂ ਮੈਂ ਟੌਪ ਦਾ ਲੱਗਾ।
ਠੀਕ ਹੈ ਜੀ,
ਲਓ ਜੀ, 8 ਲੈ ਜੇ, 10 ਲੈ ਜੇ, ਠੀਕ ਆ। ਸੂਆ ਦੂਜਾ ਹੀ ਹੈ ਨਾ?
ਦੂਜਾ ਭਾਜੀ,
ਸੂਆ ਪਿਓਰ ਦੂਜਾ ਹੀ
ਹਾਂ, ਲਓ ਜੀ ਦੂਜਾ ਸੂਆ, ਬਾਕੀ ਪੂਰਾ ਗੋਲਾ, ਪਲੀ ਪਸਾਮੀ ਪੂਰੀ ਹੈ ਕਰਮਾਂ ਲਈ, ਬਾਕੀ ਪੂਰੀ ਨਿੱਗਰ।
ਦੂਜਾ ਸੂਆ ਸੂਣੀ ਹੈ। ਇਹ ਸੰਧੂ ਸਾਹਿਬ ਆਪਣੇ ਤੋਂ 4 ਕੁ ਦਿਨ ਹੋਏ ਆਈ ਨੂੰ, ਇਹਦੀ ਭਾਰ ਪਿੱਛੇ ਫੁੱਲ ਗਾਰੰਟੀ 2 ਦਿਨ ਦੀ ਇਹਦੀ ਵੀ, ਬਿਲਕੁਲ ਓਕੇ ਵੱਛੀ ਹੈ।
ਹਾਂ, ਲਓ ਜੀ, ਠੀਕ ਹੈ ਜੀ। ਸੋ ਪਿੱਛੇ ਭਾਰ ਦੀ ਗਾਰੰਟੀ ਤਸੱਲੀ ਹੈ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਸੱਜਣ, ਆਪਾਂ ਪਹਿਲਾਂ ਵਾਰ-ਵਾਰ ਕਹਿੰਦੇ ਹੁੰਦੇ ਆ ਵੀ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ, ਕਿਉਂਕਿ ਵਪਾਰ ਲੈਣ ਦਾ ਹੀ ਕੰਮ ਆ, ਇਸੇ ਤਰ੍ਹਾਂ ਹੀ ਨਾਗ ਆਉਂਦੇ ਆ ਤੇ ਵਿਕ ਜਾਂਦੇ ਆ।
ਬਾਕੀ ਭਾਜੀ ਵੇਖੋ ਕੋਈ ਲਿੱਸੀ ਫਿੱਕੀ ਨਹੀਂ ਵਹਿੜ ਹੈਗੀ, ਬਿਲਕੁਲ ਪੂਰੀ ਐਨ ਗੋਲ ਗਾਲ ਤੇ ਪਲੀ ਹੋਈ ਵਹਿੜ ਆ, ਪੂਰੀ ਦਾਣੇ ਦੀ ਵਹਿੜ ਪਲੀ ਆ।
ਨਹੀਂ ਨਹੀਂ, ਪਲੀ ਸਭੀ ਪੂਰੀ ਹੈ ਕਿ ਪੂਰੇ ਵਜਨ ਲੋਡ ਦੇ ਵਿੱਚ।
ਪੂਰਾ ਤਰ੍ਹਾਂ ਐ ਭਲਵਾਨਾਂ ਵਰਗਾ।
ਆ ਦੇਖੋ
ਬਾਕੀ
ਹਾਂ, ਆਹ ਦੇਖੋ ਜੀ,
ਜਿੱਥੋਂ ਮਰਜ਼ੀ ਬੈਠ ਰਹੋ, ਕੋਈ ਚੱਕਰ ਹੀ ਨਹੀਂ,
ਕਰੋ ਸਫਾਈਆਂ ਚੈੱਕ, ਠੀਕ ਆ। ਸੋ ਬਰੀਕੀ ਦੇ ਵਿੱਚ ਆ ਕਰਮਾਂ ਵਾਲੀ ਪੂਰੀ, ਸੋ ਦੁੱਧ ਚੰਗਾ ਚਵਾਊਗੀ।
ਐ ਪੂਰੀ ਠੰਡੀ ਆ। ਆ ਦੇਖੋ ਕੋਈ ਇਹ ਨਹੀਂ ਵੀ ਲੱਕ ਲੁੱਕ ਉੱਚਾ, ਐਨ ਪੂਰੀ ਹੈਗੀ,
ਆਹ ਕਮਲ ਮੈਂ ਟੇਪੀ ਦਿੰਦੇ ਆਪਾਂ ਵੀ।
ਹਰੇ ਕੱਚਾ ਮਤਾ ਹੀ ਆਉਂਦੇ ਆ।
ਲੈ ਜੀ, ਆਹ ਦੇਖੋ।
ਆ ਦੇਖੋ
ਸੋ ਨਾਲ ਦੀ ਨਾਲ ਜਿਹੜਾ ਦੋਸਤੋ ਟਿੱਪ ਕੇ ਦਿਖਾ ਰਹੇ ਆ ਤੁਹਾਨੂੰ, ਠੀਕ ਆ।
ਕੋਈ
ਆਹ ਚੈੱਕ ਕਰੋ,
ਫੇਰ ਕੋਈ ਭੈਣ ਭਰਾ ਇੱਥੇ ਆ ਗਿਆ ਉਹਦੀ ਫੇਰ ਤਸੱਲੀ ਕਰੇ।
ਆਹ ਦੇਖੋ। ਸੋ ਇੱਕੋ ਜਿਹਾ ਨੀਰਾ ਚੌਂ ਥਣਾਂ ਦੇ ਵਿੱਚ।
ਇੱਕੋ ਜਿਹਾ ਸੰਧੂ ਸਾਹਿਬ ਚਾਹੁੰਦਾ।
ਆਹ ਵੇਖੋ ਜੀ, ਠੀਕ ਆ। ਆਹ ਵੇਖੋ, ਬਹੁਤ ਵਧੀਆ, ਠੀਕ ਆ ਜੀ।
ਭਾਜੀ ਬਾਕੀ ਪਤਾ ਹੀ ਇੱਕ ਸਮੁੰਦਰ ਹੈਗਾ ਇਹ, ਕਿਉਂਕਿ ਆਪਾਂ ਲੈਣੇ ਨਾ ਆਪਦੀ ਪੂਰੀ ਤਸੱਲੀ ਕਰਕੇ।
ਸੋ ਚਮਕ ਦਮਕ ਬਹੁਤ ਆ। ਹਾਂ, ਆ
ਬਾਕੀ ਜਿਹੜਾ ਭੈਣ ਭਰਾ ਆਉਂਦਾ ਆਪਦੀ ਪੂਰੀ ਚੰਗੀ ਤਰ੍ਹਾਂ ਟਿੱਪ ਕੇ ਤਸੱਲੀ ਕਰਕੇ ਖੜੇ, ਕਿਉਂਕਿ ਸਾਹ ਵਾਲੀ ਚੀਜ਼ਾਂ ਇਹਦਾ ਵਿਚਾਰੇ ਦਾ ਪਤਾ ਨਹੀਂ ਇਹਨੇ 20 ਕਿਲੋ ਦੇਣਾ, 25 ਦੇਣਾ, 30 ਜਾਣਾ ਇਹਨੇ।
ਲੈ ਕੇ ਜਾਏਗੇ। ਬਸ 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 ਬਸ।
ਠੀਕ ਹੈ ਜੀ, ਆਪਾਂ ਤਾਂ ਇਹੋ ਕਹਿ ਸਕਦੇ ਵੀ ਵੱਡੀ ਵੈੜ ਆ 20-25 ਕਿਲੋ ਦਊਗੀ।
ਲਓ ਵੀ ਠੀਕ ਆ, ਬਾਕੀ ਚੰਗੀ ਸੰਭੀ ਸੁੰਭੀ ਆ ਕਰਮਾਂ ਵਾਲੀ, ਠੀਕ ਆ ਜੀ। ਉਧਰਲੇ ਪਾਸੇ ਕੋਈ ਸ਼ੱਕ ਨਹੀਂਗਾ, ਚਮਕ ਦਮਕ ਪੂਰੀ ਆ ਵੈੜ ਦੇ ਵਿੱਚ। ਤੇ ਦੁੱਧ ਚਲੋ ਅੱਗੇ ਕਰਮਾਂ ਦਾ।
ਸੰਧੂ ਸਾਹਿਬ, ਦੋ ਟ੍ਰਾਂਜੈਕਸ਼ਨ ਇਹਨੂੰ ਚਰ ਗਿਆ, ਤੀਜੀ ਆਪਾਂ ਚਾਰਨ ਆ।
ਹਾਂ, ਅੱਛਾ ਜੀ,
ਤੇ ਉਹ ਭਾਜੀ ਤੋਂ ਲੈਂਦੀ ਉਹ ਵੀਰ ਕਹਿੰਦਾ ਮੈਂ 10 ਕਿਲੋ ਇਹਨੂੰ ਘਿਓ ਚਾਰ ਦਿੱਤਾ ਆ ਡਾਲਡਾ।
ਆ ਚਲੋ ਦਿਖਾਈ ਦੇ ਰਿਹਾ ਪਿੰਡੇ ਪੁੰਡੇ ਤੋਂ ਹਨਾ।
ਬਿਲਕੁਲ ਭਾਜੀ, ਜੇ ਮੰਨ ਲਓ ਚਰਿਆ ਆ ਤੇ ਦੇਖੋ ਨਾ ਪੂਰੀ ਵੈੜੂ ਬਣੀ ਹੋਈ ਆ।
ਹਾਂ ਨਹੀਂ ਪੂਰੀ ਆ। ਸੋ ਫੱਬੀ ਖਲੋਤੀ ਆ ਕਰਮਾਂ ਵਾਲੀ, ਠੀਕ ਆ ਜੀ। 8-7 ਦਿਨਾਂ ਦੇ ਵਿੱਚ ਹੋਰ ਵੀ ਲਾਊਗੀ ਰੰਗ ਭਾਗ ਥੱਲਿਓਂ। ਬਾਕੀ ਇਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਤੀ ਆ, ਗੇੜ ਮੂਨ ਚੱਡੇ ਲੇਵੇ ਦੇ ਉੱਤੇ ਕਾਫੀ। ਸੋ ਹਜੇ ਲੜ ਲੁੜ ਕਾਫੀ ਆ, ਢਿੱਲ ਕੱਢ ਜੂਗੀ 8-7 ਦਿਨਾਂ ਦੇ ਵਿੱਚ।
ਬਾਕੀ ਭਾਜੀ ਇਹ ਗੱਲ ਹੋਈ ਫਿਕਸ ਹੈ ਲੇਵਾ, ਇਹ ਨਹੀਂ ਲਮਕਵਾਇਆ ਐਨ ਬਾਹਰ ਤਾਂ ਆੜੂਗਾ।
ਬਾਕੀ ਕਰਮਾਂ ਢਿੱਲਾ ਢੁੱਲਾ ਕੱਢ ਕੇ ਆਇਆ ਵੇਖੋ, ਬਾਕੀ ਥਾਂ ਥਾਂ ਚੌਂ ਨੁਕਰਾਂ ਪੀੜੀ ਪਾਉਣ ਲੱਗਾ ਐ, ਬਰੀਕੀਆਂ ਬਾਕੀ ਪੂਰੀਆਂ ਕਰਮਾਂ ਵਾਲੀ
ਬਿਲਕੁਲ
ਬਾਕੀ ਕੋਈ ਪੱਬੀ ਨਹੀਂ ਉੱਚੀ ਨੀਵੀਂ, ਸਾਰੇ ਐਨ ਬਰਾਬਰ ਆ।
ਦੇ।
ਬਿਲਕੁਲ ਜੀ ਬਿਲਕੁਲ। ਲੈ ਵੀ ਗੁਰਪ੍ਰੀਤ, ਮੁੱਲ ਬੋਲੇ ਦਾ ਕੀ ਕਰਦੇ ਆ?
ਭਾਜੀ ਮੁੱਲ ਤਾਂ ਭਾਵੇਂ ਇਹਦਾ ਮੈਂ ਕਹਿੰਦਾ 80 85 ਕਰ ਲਈਏ।
ਆ
ਇਹ ਭਾਜੀ ਛੋਟਾ ਨਾ ਕਰਕੇ 75 ਦੀ ਪੂਰੇ ਦੇ ਦਈਏ।
75 ਦੀ।
ਹਾਂਜੀ,
ਨਹੀਂ ਸਾਨੂੰ ਸਭ 75 ਦੀ ਨਹੀਂ ਆਪਾਂ ਬੈਠ ਦਈਏ, ਯੈਸ
ਅੱਛਾ ਜੀ,
ਯਾਰ ਇਹਨਾਂ ਕਿਹਾ ਲਾ ਦੇ
ਨੋ ਪੂਰੇ 71,000 ਦੀ ਵੈੜ ਦੇਵਾਂਗੇ, 71,000 ਪੂਰੇ ਦੀ।
ਹੈਂ 71 ਦੀ, 71 ਦੀ ਦੇ ਦਿਓ।
ਹਾਂਜੀ, 1000 ਹੋਰ ਮਾਨਤਾ ਕਰ, ਪੂਰੇ 70,000 ਦੇਵਾਂਗੇ ਵੈੜ ਦੀ।
ਉਹ ਚੋਂ ਮਾਰਦਾ ਭਾਜੀ, ਕਰਾਂ ਕੋਈ ਗੱਲ ਨਹੀਂ,
ਚਲੋ
ਬਾਕੀ ਭੈਣ ਭਰਾ ਫੋਨ ਲਾਉਣ, ਜਿੰਨੀ ਗੁੰਜਾਇਸ਼ ਹੋ ਜਿੰਨੀ ਮਾਨਤਾ ਜ਼ਰੂਰ ਕਰਾਂਗੇ ਤੁਹਾਨੂੰ।
ਲਓ ਜੀ, 70,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ।
ਜ਼ਰੂਰ ਕਰਾਂ।
ਬਾਕੀ ਪਲੀ ਸਾਂਭੀ ਪੂਰੀ ਆ, ਦੁੱਧ ਅੱਗੇ ਸੇਵਾ ਦਾ, ਬਾਕੀ ਦੁੱਧ ਚਬਾਊਗੀ ਕਰਮ ਵਾਲੀ ਚੰਗਾ, ਠੀਕ ਆ।
ਹਾਂਜੀ ਹਾਂਜੀ।
ਵੇਖੋ ਤੁਸੀਂ ਗਾਰਡ ਕਿੱਥੋਂ ਸਟਾਰਟ ਹੁੰਦੀ ਆ ਤੋਂ ਤੁਹਾਨੂੰ ਤੋਂ, ਤੇ ਬੈਕ ਸਾਈਡ ਬਿਲਕੁਲ ਸਾਰ ਨਾਲ ਲੇਵਾ ਬਣਾਊਗੀ। ਸੋ ਦਿਨ ਹਜੇ ਲੈਂਦੀ ਆ,
ਬਾਕੀ ਭਾਈ ਜਿਹਦਾ ਭਲੀ ਮਾਨਸਾ ਵੈੜ ਉਹ ਜਿਹਨੇ ਹੈਗੀ ਲੱਛੂ ਲੱਛੂ ਕਰਨ ਵਾਲੀ।
ਬਾਕੀ ਵੇਖੋ ਆਹ ਢਿੱਲਾ ਢੁੱਲਾ ਸਾਰੇ ਕੱਢ ਕੇ ਮੈਂ ਸੋਹਣਾ ਕਿ ਨਹੀਂ ਢਿੱਲਾ ਵੇਖੋ।
ਨਹੀਂ ਚੰਗੀ ਆ। ਲਓ ਜੀ, ਠੀਕ ਹੈ। ਸੋ ਬਾਕੀ ਕਿਲੋ 2 ਕਿਲੋ ਦੁੱਧ ਖੰਡ ਘੱਟ ਚੋਲਿਆ, ਬਾਕੀ ਹੈ ਉਹ ਪਸ਼ੂ ਸੀਲ ਠੰਡਾ। ਇਹ ਆਪਣੇ ਭੈਣ ਭਰਾ ਜਿਆਦਾ ਡਿਮਾਂਡ ਕਰਦੇ ਰਹਿੰਦੇ ਆ। ਅੱਗੇ ਆਪਾਂ ਤੀਜੇ ਨੰਬਰ ਤੇ ਆਏ, ਇਹਦੀ ਕਰੀਏ ਡਿਟੇਲ ਸਾਂਝੀ ਵੀਰ।
ਭਾਜੀ ਆਪਾਂ ਪਰਸੋਂ ਲੈਂਦੀ, ਠੀਕ ਹੈ ਜੀ, ਆਪਣੇ ਤੋਂ ਆਉਂਦਾ ਸੂਪੀ ਵੈੜ।
ਹਾਂ ਹਾਂ
ਇਹਦੀ ਸਾਰੀ ਡਿਟੇਲ ਹੈਗੀ ਆਪਣੇ ਕੋਲ, ਜੇਰ ਦੀ ਸਾਰੀ, ਵੱਛੇ ਤੱਕ ਸਾਰੀ ਡਿਟੇਲ ਹੈਗੀ ਇਹਦੀ, ਠੀਕ ਹੈ ਜੀ।
ਆ ਠੀਕ ਆ।
ਬੱਚੇ ਬੁੱਚੇ ਸਾਰੀ ਵੀਡੀਓ ਆਪਣੇ ਕੋਲ ਆ।
ਬਾਕੀ ਐ ਥਾਂ
ਪਰਸੋਂ ਸੂਈ ਆ, ਸੂਆ ਕਿੰਨਾ?
ਪਰਸੋਂ ਭਾਜੀ ਸਵੇਰੇ ਤੋਂ ਸੂਈ ਆ। ਸੂਆ ਭਾਜੀ ਇਹ ਵੀ ਦੂਜਾ ਹੀ ਆ।
ਦੂਜਾ ਹੀ ਆ। ਬੱਚਾ ਮਗਰ ਤੇ ਕੀ ਆ ਗਿਆ?
ਹਾਂਜੀ ਹਾਂਜੀ। ਬੱਚਾ ਇਹਦੇ ਪਿੱਛੇ ਵੱਛਾ ਆ ਗਿਆ।
ਬੱਚਾ ਕਿੰਨਾ ਬੋਲਾ ਦੇ ਥੱਲੇ?
ਭਾਜੀ ਬਹੁਤ ਦੱਸਣ ਨੂੰ 17 ਹੋਵੇ 16 ਹੋਵੇ, ਠੀਕ ਹੈ ਜੀ, 15 ਕਿਲੋ ਦੀ ਨਿੱਤ ਗਰੰਟੀ ਦਵਾਂਗੇ, ਠੀਕ ਹੈ ਜੀ।
ਹਾਂ ਠੀਕ ਆ ਜੀ।
ਹਜੇ ਇਹਨਾਂ ਜਿਹੜਾ ਮਰਜੀ 2 ਟਾਈਮ ਚੋਲੇ, 3 ਟਾਈਮ ਚੋਲੇ ਆ ਕੇ।
15 ਕਿਲੋ ਆਪਾਂ ਚਵਾ ਕੇ ਜਾਵਾਂਗੇ ਮੌਕੇ ਤੇ।
15 ਕਿਲੋ ਹਾਜ਼ਰ ਜਿਹੜਾ ਇਹਦੇ ਥੱਲੇ ਬੋਲਾ।
ਹਾਂਜੀ ਹਾਂਜੀ। ਇਹ ਬੱਚਾ ਇਹਦਾ ਬੱਚਾ ਬੱਚਾ ਬੜਾ ਪਲਿਆ ਦੇਤਾ।
ਲਓ ਜੀ, ਮਗਰ ਇਹਦੇ ਬੱਚਾ ਆ। ਲਓ ਜੀ, ਇਹ ਬੱਚਾ ਮਗਰ ਇਹਦੇ ਮੇਲ, ਠੀਕ ਆ।
ਹਾਂਜੀ, ਆ ਦੇਖੋ ਨਾੜੂ ਨੂੰ ਨਾਲ ਗਿੱਲਾ ਨਾੜੂ ਹਜੇ।
ਆ ਨਾੜੂ ਨਾਲ ਆ ਬੱਚੇ ਦੇ, ਅੱਜ ਤੀਜਾ ਦਿਨ ਜੇ, ਠੀਕ ਆ।
ਹਾਂਜੀ ਹਾਂਜੀ,
ਬਾਕੀ ਜੇਰ ਦੀ ਸੂਈ ਪ੍ਰੋਪਰ ਵੀਡੀਓ ਆਪਣੇ ਕੋਲ ਜੀ।
ਸਾਰੇ ਮਿਲੂਗੀ।
ਠੀਕ ਆ, ਠੀਕ ਆ। ਸੋ ਇਧਰ ਬਾਹਰ ਕੱਢ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਆ। ਸੋ 15 ਕਿਲੋ ਹਾਜ਼ਰ ਜਿਹੜਾ ਇਹਦੇ ਥੱਲੇ ਬੋਲਾ। ਸੋ ਸੂਆ ਇਹਦਾ ਮੇਰੇ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਦੀ ਸਮਝ ਵੇਖ ਲਿਆ ਜੇ। ਮੀਡੀਅਮ ਹਾਈਟ ਦੇ ਵਿੱਚ ਆ, ਬਾਕੀ ਰੰਗ ਬਲੈਕ ਕਾਫੀ ਕਲਰ ਦੇ ਵਿੱਚ ਆ,
ਇਹ ਨਾ ਭਾਜੀ ਥੋੜਾ ਜਿਹਾ ਲਾਉਣ ਲੱਗੇ ਨਾ, ਗੱਡੀ ਲਾਉਣ ਲੱਗਾ, ਪੱਬੀ ਮਾੜੀ ਜਿਹੀ ਲੱਗ ਹੋਈ ਆ, ਬਾਕੀ ਕੋਈ ਚੱਕਰ ਨਹੀਂ।
ਡਾਲੇ ਡੂਲੇ ਨਾਲ।
ਹਾਂਜੀ ਹਾਂਜੀ। ਆਹ ਦੇਖੋ ਪੱਬੀ ਥੋੜੀ ਚੌੜੀ ਕਰੀ ਨਾ, ਵਿੱਚ ਵੜ ਗਿਆ ਵਾ, ਬੀਟਾ ਲੱਗ ਗਿਆ, ਬਾਕੀ ਕੋਈ ਚੱਕਰ ਨਹੀਂ ਡੱਕੀ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਦੇਖੋ ਜਿੱਥੇ ਮਰਜੀ ਭਾਵੇਂ ਬੱਚਾ ਛੱਡੋ, ਭਾਵੇਂ ਇਦਾਂ ਚਲੋ ਇਹਨੂੰ, ਕੋਈ ਚੱਕਰ ਹੀ ਨਹੀਂ।
ਲਓ ਜੀ, ਸੋ ਧੀਰਾ ਪਾਣੀ ਦੇ ਵਿੱਚ ਵੀ ਬਹੁਤ ਆ, ਬਾਕੀ ਹੱਥ ਉੱਤੇ ਫੇਰ ਕੇ ਵਿਖਾ ਰਹੇ ਆਪਾਂ, ਠੀਕ ਹੈ। ਆ ਲੈ ਆ
ਕਰਤੀ
ਭਾਜੀ ਕੋਈ ਵੰਗਾ ਨਹੀਂ, ਕੋਈ ਕੁਝ ਨਹੀਂ, ਏਦਾਂ ਹੀ ਵੱਛੀ ਇੱਥੇ ਮਾਰੀ ਡੱਕ ਚਲੋ।
ਆਹ ਮਾੜਾ ਜਿਹਾ ਥਣ ਤੇ ਨਾ ਇੱਕ ਦੰਦ ਮਾਰਦਾ ਬੱਚੇ ਨੇ ਨਾ, ਉਹਦਾ ਕਰਕੇ ਨਾ ਥੋੜਾ ਜਿਹਾ ਕਰਦੀ ਹੈ।
ਆ ਦੰਦ ਜਿਹਾ ਵੱਜਾ ਮਾੜਾ ਜਿਹਾ। ਆ ਠੀਕ ਆ, ਠੀਕ ਆ, ਲੈ ਕੋਈ ਗੱਲ ਨਹੀਂ, ਮੋੜ ਲਾ ਵੀ।
ਹੋਰ ਨਹੀਂ ਕੋਈ ਗੱਲ।
ਇਹਨਾਂ ਵੱਛੀ ਫੇਰ ਵੀ ਜਿੰਨੀ ਭਲੀ ਮਾਨਸ ਬੜੀ ਆ, ਨਹੀਂ ਤੇ ਥੋੜਾ ਜਿਹਾ ਵਿੱਚ ਨਾ ਸਾਹੀਵਾਲ ਦਾ ਕ੍ਰੋਸ ਹੈਗੀ ਆ, ਫੇਰ ਵੀ ਬੜੀ ਵੱਛੀ ਭਲੀ ਮਾਨਸ ਆ।
ਹਾਂ ਹਾਂ, ਆ ਨਹੀਂ ਉਹਦਾ ਕੋਈ ਗਰਮ ਗੁਰਮ ਨਹੀਂ ਗੀ।
ਨਹੀਂ ਨਹੀਂ, ਬਿਲਕੁਲ ਨਹੀਂ।
ਹਾਂ
ਬਾਕੀ ਭਾਜੀ ਇਹਨਾਂ ਪਤਾ ਤੁਹਾਨੂੰ ਵੀ ਸੂਈ ਸਵਾਈ ਹੈਗਾ, ਹੁਣ ਕੋਈ ਧੜਕੇ ਕੋਈ ਨਹੀਂ ਰਹਿ ਗਿਆ।
ਬਸ ਬਸ। ਹਾਂ ਆਹ ਦੇਖੋ, ਠੀਕ ਹੈ। ਲੈ ਵੀ ਗੁਰਭੇਜ ਦਾ ਮੁੱਲ ਬੋਲ ਵੀਰ।
ਭਾਜੀ ਮੁੱਲ ਭਾਵ ਕਰਨ ਨੂੰ ਯਾਰ 55 60 ਕਰ ਲਈਏ, 50 ਹੀ ਦੇ ਦਈਏ।
ਹਾਂ, 50 ਦੀ ਕੋਈ ਲੈਸ ਲੂਸ ਕਰਕੇ।
ਹਾਂਜੀ,
ਹਾਂ ਨਾ।
ਸੰਧੂ ਸਾਹਿਬ ਪੂਰੇ 45,000 ਦੀ ਵੈੜ 5,000 ਦੀ ਛੋੜ ਪੂਰੇ।
ਅੱਛਾ ਜੀ,
ਫੇਰ ਵੀ ਕਰ ਲਾਂ, ਕੋਈ ਗੱਲ ਨਹੀਂ, ਆਏ ਘਰੇ ਆਏ।
ਬਾਕੀ ਭੈਣ ਭਰਾ ਮਾਨ ਤਾਂ ਮੌਕੇ ਤੇ ਫੇਰ ਕੀਤਾ ਜਾਊਗਾ। 15 ਲੀਟਰ ਚਵਾ ਕੇ ਦੁੱਧ ਦਿਆਂਗੇ ਜੀ ਆਪਾਂ ਇਹਦਾ ਮੌਕੇ ਤੇ।
ਠੀਕ ਹੈ ਬਾਈ।
ਹਾਂਜੀ,
ਜੇ ਦੋ ਦਿਨ ਆਪਾਂ ਨੂੰ ਹੋਰ ਰਹਿ ਗਈ ਦੁੱਧ 18 19 ਕਿਲੋ ਦੇ ਦਾਂਗੇ ਤੋਲਾ ਕੇ, ਜਿਹੜਾ ਮਰਜੀ ਭੈਣ ਭਰਾ ਆਵੇ।
ਚਲੋ ਜੀ, ਲਓ ਵੀ, ਇਹ 45,000 ਦੀ ਐਂਡ ਮਿਲ ਜੂਗੀ, ਠੀਕ ਆ।
ਹਾਂਜੀ ਹਾਂਜੀ,
ਸੋ 15 ਕਿਲੋ ਬੋਲਾ ਦੇ ਥੱਲੇ ਆ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਡੇ ਸਾਹਮਣੇ ਆਪਾਂ ਦਿਖਾ ਪੇਸ਼ ਕਰ ਦਿੱਤੀ ਹੈ, ਠੀਕ ਆ।
ਤੀਜੇ ਦਿਨ ਸੂਈ ਅੱਜ।
ਬੱਚਾ ਮਗਰ ਦੇ।
ਹਾਂਜੀ
ਬਾਕੀ ਅੱਗੇ ਜਿਹੜੀ ਆਪਣੇ ਕੋਲ ਚੌਥੇ ਨੰਬਰ ਤੇ ਆ ਵੈੜ ਖੜੀ ਹੈ ਵੀਰ, ਵਾਈਟ ਰੰਗ ਦੇ ਵਿੱਚ, ਮਗਰ ਵੱਛੀ ਆ।
ਭਾਜੀ, ਇਹ ਪਿੱਛੇ ਵੱਛੀ ਆ, ਠੀਕ ਹੈ ਜੀ। ਅੱਜ ਸਵੇਰੇ ਹੀ ਆਈ ਉਹ ਮੱਝ ਦੇ ਇੱਕ ਦੋਨੇ ਇਕੱਠੀਆਂ ਹੀ, ਠੀਕ ਹੈ ਜੀ।
ਠੀਕ ਆ। ਹਾਂ ਠੀਕ ਆ।
ਇਹ ਸੂਈ ਭਾਜੀ ਕੋਈ 15 ਦਿਨਾਂ ਦਾ ਸੂਆ ਲਾ ਲੇ, ਕੋਈ
ਹਾਂ
ਕੋਈ ਨਹੀਂ, ਬਾਕੀ ਭੈਣ ਭਰਾ ਸਮਝ ਲਾਉਣਾ ਆਪਦੀ।
20 ਦਿਨਾਂ ਦਾ ਲਾ ਲੇ। ਇਹ ਨਾ ਵੱਛੀ ਬਿਲਕੁਲ ਬੜੀ ਪਲੀ ਪੁਲੀ ਦਿੱਤੀ ਮਗਰ ਇਹਨੇ ਵੀ।
ਠੀਕ ਆ ਜੀ।
ਬਾਕੀ ਨਾ ਜਿੰਨਾ ਵੀ ਰੰਗ ਹੈ ਪੂਰਾ ਗੋਰਾ।
ਠੀਕ ਆ। ਲਓ ਜੀ, ਕੋਈ 20 ਕੁ ਦਿਨਾਂ ਦਾ ਆਈਡੀਆ ਲਾ ਲਿਆ ਜੇ, ਠੀਕ ਆ। ਇੱਧਰ ਬੱਚਾ ਵਿਖਾਈਏ ਪਹਿਲਾਂ ਤੁਹਾਨੂੰ।
ਹਾਂਜੀ,
ਆਹ ਬੱਚਾ ਮਗਰ ਇਹਦਾ, ਆਹ ਬੱਚੀ ਆ ਮਗਰ।
ਆਹ ਵੱਛੀ ਭਾਜੀ ਪੱਠੇ ਪੁੱਠੇ ਖਾਣ ਲੱਗੀ। ਆ ਦੇਖੋ ਪੂਰੀ ਯਾਰ, ਕਿਸੇ ਨੇ ਨਾ ਮਾਤਾ ਰੱਖੀ ਘਰੇ ਜਨਾਨੀ ਨੇ, ਉਹਨੇ ਬੜੀ ਵੱਛੀ ਪਾਲੀ ਪੂਰੀ ਨਾ, ਚਲੋ ਉਹਨਾਂ ਘਰੇ ਕੋਈ ਪ੍ਰੋਬਲਮ ਕਰਕੇ ਉਹਨਾਂ ਵੇਚਤੀ ਆ।
ਅੱਛਾ ਠੀਕ ਆ, ਠੀਕ ਆ।
ਹਾਂਜੀ ਹਾਂਜੀ
ਚਲੋ ਇਸੇ ਤਰ੍ਹਾਂ ਹੀ ਆ ਹਨਾ, ਕੋਈ
ਸੰਧੂ ਸਾਹਿਬ ਆ
ਹਾਂਜੀ ਹਾਂਜੀ,
ਲੋੜ ਪੈਂਦੀ ਅਗਲਾ ਪਸ਼ੂ ਵੇਚ ਦਿੰਦਾ।
ਬੱਚੇ ਨੇ ਆਪਾਂ 10 ਲੀਟਰ ਚਵਾ ਕੇ ਦਿਆਂਗੇ ਤਾਂ
ਹਾਂ
ਦੁੱਧ ਜਿੰਨਾ ਮਰਜ਼ੀ 11 12 ਕਿਲੋ ਦੱਸੀਏ, 10 ਕਿਲੋ ਦੁੱਧ ਜਿਹੜਾ ਆਪਾਂ ਚਵਾ ਦੇਣਾ ਦੋ ਡੰਗ, ਕਿਉਂਕਿ ਆਪਾਂ ਆਪਦੀ ਭਾਜੀ ਤਸੱਲੀ ਕਰਕੇ ਪੂਰੀ ਲੈ ਗਏ ਦੋ ਡੰਗ ਚੋ ਕੇ।
ਹਾਂ, ਵੀ 10 ਕਿਲੋ। ਹਾਂ ਲਓ ਜੀ, ਠੀਕ ਆ। ਸੋ ਇਹ ਜਿਹੜਾ ਦੋਸਤੋ ਵੇਰਵਾ ਪਾਤਾ ਦਿਨਾਂ ਦਾ, ਕੋਈ 18-20 ਕੁ ਦਿਨ ਦਾ ਟਾਈਮ ਹੋ ਗਿਆ, ਵੱਛੀ ਮਗਰ ਆ, ਕੋਈ 10 ਕਿਲੋ ਇਹਦੇ ਥੱਲੇ ਹਾਜ਼ਰ ਦੁੱਧ, ਠੀਕ ਆ।
ਇਹ ਵੀ ਵੈੜ ਭਾਜੀ ਦੇਖੋ ਠੰਡੇ ਹੀ ਕੰਮ ਇਹ ਵੀ ਬਰਫੀ ਆ।
ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਰੰਗ ਬਿਲਕੁਲ ਸਫੇਦ ਵਾਈਟ ਰੰਗ ਦੇ ਵਿੱਚ ਆ। ਆਹ ਦਿਖਾ ਦਈਏ ਇੱਕ ਵਾਰੀ ਐ ਨੂੰ ਮਾੜਾ ਸਿਰਫ ਇੱਥੇ ਰੋਕੀ, ਆਹ ਰੋਕ,
ਇਹਦੇ ਦੇਖੋ,
ਮਾਰ ਧਾਰਾਂ
ਇੱਧਰ ਦੇਖੋ।
ਆਹ ਦੇਖੋ ਥੱਲੇ ਮੈਂ ਕਿਹਾ ਨਾ ਦੁੱਧ ਯਾਰਾ
ਹਾਂ
ਕੋਈ ਨਹੀਂ ਮਾਰ ਜਿਹੜਾ
ਮਾਰੀ ਕੋਈ ਨਹੀਂ।
ਆਹ ਦੇਖੋ,
ਮਰਜੀ ਸੱਜੇ ਖੱਬੇ ਜਿਹੜਾ ਮਰਜੀ ਮਾਰ ਦਿਓ।
ਲਓ ਜੀ, ਠੀਕ ਆ।
ਦੇਖੋ ਭਾਜੀ, ਬਾਕੀ ਥਾਣਾ ਦੋਵੇਂ ਦੀ ਆਪਣੀ ਓਕੇ ਬਿਲਕੁਲ, ਆਪਾਂ ਪਾਸ ਪੂਸ ਕੀਤੀ ਹੋਈ, ਸਾਰੀ ਓਕੇ ਆ।
ਸੋ ਜਿਹੜੇ ਪਾਸੇ ਮਰਜ਼ੀ ਬੈਠ ਕੇ ਚਵਾਈ ਕਰ ਲਓ,
ਦੋ ਡੰਗ ਚਵਾਈ ਕਰਕੇ ਆਪਾਂ ਫੇਰ ਡੰਗਰ ਲੈਣੇ ਨੇ ਜਿਹੜਾ ਸੂਇਆ ਸੋਇਆ ਹੋਵੇ।
ਠੀਕ ਆ। ਲਓ ਜੀ, ਇਹ ਮੂੰਹ ਮੱਥੇ ਤੇ ਕੋਈ ਫਿਰ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਤੀਜਾ ਕੁ ਸੂਆ ਹੋਊਗੀ ਹਨਾ।
ਬਾਕੀ ਆ ਧਾਰਾਂ ਮਾਰ ਦਿੰਦੇ ਆਪਾਂ,
ਹਾਂ ਐਨੂੰ ਸਰਫ ਐਨੂੰ ਕਰੀ, ਇੱਧਰ ਨੂੰ ਕਰਦੇ ਵੀਰ, ਇੱਕ ਮਿੰਟ ਗੁਰਭੇਜ, ਐਨੂੰ ਕਰਦੇ ਆ ਜੀ। ਲੈ ਹੁਣ ਮਾਰਦੇ ਵੀਰ।
ਲਓ ਭਾਜੀ ਧਾਰਾ ਮਾਰਿਆ ਨੇ ਭਾਜੀ, ਇਹ ਜਿਹੜੇ ਨੇ ਚੱਲ ਜਿਹੜਾ ਕੋਈ ਆਨਲਾਈਨ ਮੰਗਾ ਲੇ,
ਹਾਂ
ਉਹ ਚੱਪਾ ਲਾ ਜਾਂਦਾ।
ਬਾਕੀ ਆਪਣੀ ਉਹ ਓਕੇ ਪਾਸ ਆ।
ਹਾਂ ਹਾਂ
ਆ ਦੇਖੋ
ਠੀਕ ਆ, ਠੀਕ।
ਠੀਕ ਹੈ ਭਾਜੀ, ਬਿਲਕੁਲ ਮੈਂ ਕਹਿੰਦਾ ਬਹੁਤ ਹੀ ਚਵਾਈ ਲੱਗੀ ਯਾਰ, ਹਰੇ ਪਾਸੋਂ ਕੇ ਥਾਣਾ ਹੋਇਆ ਰੜ ਕਰਦੇ ਨਹੀਂ, ਬਹੁਤ ਪੋਲੀ ਆ।
ਚਲੋ ਜੀ, ਠੀਕ ਆ। ਲਓ ਵੀ ਦੋਸਤੋ, ਠੀਕ ਆ।
ਬਾਕੀ ਕੋਈ ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਠੀਕ ਹੈ ਜੀ।
ਸੋ ਵੈੜ ਵੱਡੀ ਆ, ਬਾਕੀ ਮੇਰਾ ਭਰਾ ਕੇ ਚਲੋ ਕੋਈ ਚੰਗੀ ਕੇਅਰ ਕੂਰ ਕਰ ਲੈ, ਦੁੱਧ ਕਰਮਾਂ ਵਾਲੀ ਵੱਧ ਜੂਗੀ ਹੋਰ।
ਆਪਾਂ ਭਾਅ ਵੀ ਭਾਜੀ ਇਹ ਛੋਟਾ ਕਰਦੇ ਨਹੀਂ ਤੇ ਵੈੜ ਦੇਖੋ ਗੱਡੀ ਵੱਡੀ ਜੇ ਪੂਰਾ ਵੱਧ ਸਮਝ ਨਹੀਂ, ਜਿੰਨਾ ਮਰਜ਼ੀ ਪੈਸੇ ਵੱਟ ਲੈਂਦੇ।
ਹਾਂ ਬਸ ਜੀ ਬਸ।
ਠੀਕ ਹੈ ਗੁਰਪ੍ਰੀਤ, ਕੀ ਮੁੱਲ ਦੀ ਵੀਰ?
ਭਾਜੀ ਮੈਂ ਕਹਿੰਦਾ ਜਿੱਡੀ ਬਹਿੜ ਆ ਨਾ, ਜੇ ਫੁੱਲ ਪਲੀ ਹੁੰਦੀ ਫਿਰ ਤਾਂ ਭਾਵੇਂ ਵੀ 55 60 ਹੀ ਮੁੱਲ ਕਰ ਲੈਂਦੇ।
ਹਾਂ ਹਾਂ ਆ
ਅੱਜ 40 ਕੁ ਦੇ ਦਈਏ।
40,000 ਦੀ, 40 ਦੀ ਦੇ ਦੋ, 40 ਦੀ ਯਾਰ ਹੱਕ ਰੱਖਦੀ ਹੈ।
ਹਾਂਜੀ, 35,000 ਹੀ ਦੇ ਦਾਂਗੇ।
335 ਦੀ ਨਹੀਂ,
ਹਾਂ,
ਤੂੰ 5 ਨਾ ਛੱਡਿਆ ਕਰ,
3000 ਛੋੜ, ਪੂਰੇ 32,000 ਦੀ।
32 ਦੀ ਦੇ ਦੇ।
ਹਾਂ, ਬਾਕੀ ਮੌਕੇ ਜਿਹੜਾ ਭੈਣ ਭਰਾ ਮਾਨ ਫੇਰ ਕਰ ਦਾਂਗੇ, ਭੈਣ ਭਰਾ ਕੋਈ ਨਹੀਂ।
ਹੋਰ ਕਰ ਲਾਂਗੇ, ਕੋਈ ਗੱਲ ਨਹੀਂ, 1000 ਰੁਪਏ ਛੋੜ 31 ਦੀ।
ਬਾਕੀ 10 ਲੀਟਰ ਆਪਾਂ ਚਵਾ ਕੇ ਦਿਆਂਗੇ ਜੀ।
ਹਾਂ
ਹਾਂਜੀ,
ਹਾਂ,
ਠੀਕ ਆ, ਲੈ ਵੀ, ਲਓ ਵੀ ਚੱਕੋ 30,000 ਦੀ, ਹਾਂ ਨਹੀਂ, ਠੀਕ ਆ, ਲੈ ਵੀ।
ਪੂਰੇ ਸਾਰੇ ਸਾਹਿਬ 30,000 ਹੀ ਦੇ ਦਾਂਗੇ। ਯੈਸ ਨੋ ਵੀ। ਹਾਂ ਬਿਲਕੁਲ, ਜਿਹੜੀ ਓਕੇ ਇਹਦੀ ਦੇ ਹੀ ਦੇਣੀ ਆ। ਬਾਕੀ ਇਹਨਾਂ ਦਾ ਵਛੀ ਹਲੇ 10 11 ਕਿਲੋ ਦੁੱਧ ਹੈਗਾ ਵਾ, ਇਹਨਾਂ ਜ਼ਿਆਦਾ ਚੱਲ ਸੇਵਾ ਕਰਦੇ ਚੱਲ ਕਹਿੰਦੇ 13 ਕਿਲੋ ਇਹਨੇ ਦੁੱਧ ਕਰ ਆਉਣਾ।
ਹਾਂ ਹਾਂ, ਚਲੋ ਵੀ
ਠੀਕ ਹੈ, ਚੱਲ 15 20 ਦਿਨ ਸੂਆ ਹੈਗਾ।
ਠੀਕ ਆ।
ਇਧਰ ਬੈਠ ਬਾਹਰ ਹੀ ਕੱਢ ਲੈਣ।
ਲਓ ਵੀ ਇਹ ਦੋਸਤੋ ਹਾਂ ਨਾ 30,000 ਦੀ ਹੋ ਗਈ ਆ, ਚੌਥੇ ਨੰਬਰ ਤੇ ਵੈੜ ਆ।
ਹਾਂਜੀ
ਬਾਕੀ ਅੱਗੇ ਇੱਕ ਵੈੜ ਤੁਹਾਨੂੰ ਦਿਖਾਉਣੇ ਆ ਵੀ ਸੂਈ ਸਵਾਈ ਆ, ਠੀਕ ਆ।
ਭਾਜੀ, ਅੱਗੇ ਵੈੜ ਹੈਗੀ ਆ, ਉਹ ਵੀ ਸੂਈ ਆ, ਉਹਦੇ ਪਿੱਛੇ ਵਛੀ, ਉਹ ਵੀ 4 ਕੁ ਦਿਨ ਦੀ ਕੋਈ 5 ਦੀ ਸੂਈ ਆ, ਡੱਬੀ ਵਛੀ ਉਹਦੇ ਪਿੱਛੇ।
ਹਾਂ ਠੀਕ ਆ। ਆਹ ਡੱਬੀ ਬੱਛੀ ਇਸੇ ਦੀ ਆ।
ਹਾਂਜੀ ਹਾਂਜੀ
ਚਲੋ ਜੀ, ਲਓ ਵੀ ਇਹ ਡੱਬੀ ਬੱਛੀ ਹੈ ਇਹਦੀ। ਇਹ ਕਿੰਨੇ ਦਿਨਾਂ ਦੀ ਸੂਈ ਹੈ?
ਹਾਂਜੀ, ਇਹ ਵੀ ਭਾਜੀ 4-5 ਦਿਨ ਹੀ ਸੂਈ ਆ।
4-5 ਦਿਨਾਂ ਦੀ।
ਹਾਂਜੀ, ਇਹ ਭਾਜੀ ਕੱਲ ਹੀ ਆਈ ਹੋਈ ਆ, ਇਹ ਵੀ ਆਪਣੀ ਦੋ ਡੰਗ ਦੀ ਪੂਰੀ ਤਸੱਲੀ ਕੀਤੀ ਹੋਈ ਆ।
ਹਾਂ, ਤੇ ਗੁਰਪ੍ਰੀਤ ਸੁਭਾ ਹੋਊਗਾ ਤੀਜਾ ਕਿਹਦਾ?
ਭਾਜੀ ਯਾਰ ਕੋਈ ਤੀਜਾ ਮੰਨੀ ਜਾਵੇ, ਕੋਈ ਚੌਥਾ ਮੰਨੀ ਜਾਵੇ, ਠੀਕ ਹੈ ਜੀ।
ਉਹ ਤਾਂ ਮੰਨੀਏ, ਬਾਕੀ ਭੈਣ ਭਰਾ ਸਮਝਾਉਣ।
ਦੁੱਧ ਦੀ ਕੀ ਸਥਿਤੀ ਹੈ ਇਹਦੀ?
ਭਾਜੀ ਯਾਰ ਦੁੱਧ 9-10 ਕਿਲੋ ਜਿੰਨਾ ਮਰਜ਼ੀ ਦੱਸ ਦਈਏ, 8 ਕਿਲੋ ਦੁੱਧ ਉਹ ਹੈਗਾ ਜਿਹੜਾ ਆਪਾਂ ਬਾਲਟੀ ਪਾ ਲੈਣਾ।
ਹਾਂ, 8 ਕਿਲੋ।
ਹਾਂਜੀ ਹਾਂਜੀ, ਇਹ ਵੀ ਬੱਚਾ ਬਹੁਤ ਹੀ ਆ ਜੀ।
ਠੀਕ ਹੈ ਭਰਾ, ਚਵਾਈ ਚੰਗੀ ਹੈ ਇਹਦੀ। ਲੈ ਵੀ
ਆਹ ਦੇਖਿਓ ਭਾਜੀ ਇੱਕ ਮਿੰਟ, ਇਹਦੀ ਚਵਾਈ ਵੀ
ਆਹ ਦੇਖੋ, ਠੀਕ ਹੈ ਜੀ। ਸੋ 8 ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਆ, ਠੀਕ ਆ, ਠੀਕ ਹੈ ਜੀ, ਠੀਕ ਆ, ਠੀਕ ਆ।
ਬਿਲਕੁਲ ਭਾਜੀ ਬਹੁਤ ਠੰਡੀ ਸੀਲ ਇਹ ਵੀ।
ਲਓ ਵੀ ਠੀਕ ਆ। ਸੋ ਜਾਇਜ਼ ਰੇਟ ਦੇ ਵਿੱਚ ਵੀ ਵੈੜ ਮਿਲ ਜੂਗੀ, ਠੀਕ ਆ। ਕਿਸੇ ਭਰਾ ਨੇ ਚਲੋ ਥੋੜੇ ਪੈਸੇ ਲਾਉਣੇ ਹੁੰਦੇ ਆ ਤੇ ਤੁਹਾਡੇ ਮਤਲਬ ਦੀ ਇਹ ਵੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ, ਜਾਇਜ਼ ਭਾਅ ਪੜਤਾ ਹੈ, ਚਾਰੇ ਥਾਂ ਨਾਲ ਕੋਈ ਫੋੜ ਜਾਂਗ ਨਹੀਂ ਗੀ। ਬਾਕੀ ਸੂਆ ਤੀਜਾ, ਕੋਈ ਆਪਦੀ ਸਮਝ ਨਾਲ ਚੌਥਾ ਮੰਨ ਕੇ ਲੈ ਜੇ
ਅੱਜ ਚੌਥਾ ਪੰਜਵਾਂ ਦਿਨ ਭਾਜੀ ਸਾਰਾ ਸੂਈ ਨੂੰ ਹੋਇਆ ਵਾ, ਬੋਲਾ ਬੋਲਾ ਮੰਨ ਲਓ ਸਾਫ ਹੋਇਆ ਹੁਣ।
ਵੀ ਬੋਲੇ ਬੋਲੇ ਤੋਂ ਬਾਹਰ ਹੀ ਆਉਂਦੀ ਆ। ਹਾਂ, ਆਹ ਕਰੋ ਚੈੱਕ।
ਇਹਨਾਂ ਵਿਚਾਰਾ ਨਹੀਂ ਕਹਿੰਦੇ ਦੁੱਧ 11-12 ਕਿਲੋ ਕਰ ਆਉਣਾ ਜੇ ਚੰਗੀ ਸੇਵਾ ਸੂਆ ਹੋ ਗਈ ਨੇ।
ਠੀਕ ਹੈ ਜੀ, ਆਹ ਦੇਖੋ, ਠੀਕ ਆ ਜੀ।
ਬਾਕੀ ਕਰਮਾ ਠੰਡੀ ਤੇ ਭਾਵੇਂ ਇੱਥੇ ਬਹਿ ਜਾਓ।
ਕੋਈ ਵੰਗਾ ਨਹੀਂ, ਕੋਈ ਨਹੀਂ, ਇਦਾਂ ਹੀ ਬਹਿ ਬੈਠਾ ਥੱਲੇ, ਆਪਣੇ ਸਾਰੇ ਵਹਿੜਾਂ ਇਦਾਂ ਹੀ ਆ।
ਹਾਂ, ਮੈਂ ਪੂਰੀ ਸੀਲ ਸਾਊ ਕਰਮਾ ਵਾਲੀ, ਠੀਕ ਆ।
ਹਾਂਜੀ ਹਾਂਜੀ,
ਸੋ 8 ਕਿਲੋ ਦੁੱਧ, ਬਾਕੀ ਥਣ ਕੋਈ ਦੋ ਦੋ ਚਾਰ ਚਾਰ ਧਾਰਾ ਮਾਰ ਕੇ ਆਪਾਂ ਤੁਹਾਨੂੰ ਪਾਸ ਕਰਾਤੇ ਆ, ਭੂਰ ਛੱਟਾ ਨਹੀਂ ਹੈਗਾਗਾ, ਠੀਕ ਆ।
ਨਹੀਂ ਭਾਜੀ ਬਿਲਕੁਲ ਓਕੇ, ਆਪਣੇ ਪਾਸ ਹੋਈਆਂ।
ਹਾਂ
ਮੈਂ ਵੀ ਜਾਂਦਿਆਂ ਨੇ ਮੋਟਰ ਭਜਾ ਕਿਤੇ ਅੱਜ ਜੇ ਕਿਤੇ ਕੁੜੀਆਂ
ਇਹ ਬਸ਼ੀਰ ਪਿੱਛੇ
ਨਾ ਬਸ ਠੀਕ ਹੈ। ਤੇ ਗੁਰਪ੍ਰੀਤ ਕੀ ਮੁੱਲ ਇਹਦਾ ਰਹੂਗਾ ਵੀਰ?
ਭਾਜੀ ਮੁੱਲ ਕਰਨ ਭਾਵੇਂ ਇਹਦਾ 35 ਕਰ ਲਈਏ, ਠੀਕ ਹੈ ਜੀ, ਤੇ 30,000 ਹੀ ਦੇ ਦਾਂਗੇ ਜੀ।
ਹਾਂ, 30,000 ਦੀ,
ਹਾਂਜੀ,
ਤੁਹਾਨੂੰ ਸਭ 2000 ਹੀ ਛੱਡ ਦੇਣਾ ਆਪਾਂ, 2000 ਛੱਡ ਦੇਣਾ, ਪੂਰੇ 28,000 ਹੀ ਬੈਠ ਦੇ ਦਾਂਗੇ।
ਕਸਰ ਕੁਸਰ ਕੱਢ ਕੇ ਪੂਰੀ 28,000 ਦੀ।
ਹਾਂਜੀ, ਭੈਣ ਭਰਾ ਮੌਕੇ ਤੇ ਮਾਨਤਾਨ ਕੀਤਾ ਜਾਊ।
ਕੋਈ ਗੱਲ ਕਰ ਲਾਂਗੇ ਮਾਨਤਾ ਫਿਰ ਵੀ, ਆਪਣਾ ਰੇਟ ਫਿਕਸ ਹੁੰਦਾ ਬੜਾ, ਆਪਾਂ ਕਰ ਲੈਣਾ ਮਾਨਤਾ ਫਿਰ ਵੀ ਥੋੜਾ ਬਹੁਤਾ।
ਚਲੋ ਜੀ, 28,000 ਦੇ ਵਿੱਚੋਂ ਵੀ ਮਾਨਤਾਨ ਹੋਊਗਾ, ਠੀਕ ਹੈ ਜੀ।
ਹਾਂਜੀ, ਕਰਦਾ ਦਾਂਗੇ ਭਾਜੀ।
ਠੀਕ ਆ ਬਈ ਗੁਰਪ੍ਰੀਤ, ਇੱਕ ਗੁਰਪੇਜ, ਆਪਣੇ ਜਿਹੜੇ ਸੰਪਰਕ ਨੰਬਰ ਉਹ ਵੀ ਸਾਂਝੇ ਕਰ ਦਈਏ ਵੀਰ।
ਭਾਜੀ, ਨੰਬਰ ਹੈਗਾ ਆਪਣਾ 97792 24468।
ਹਾਂ।
ਪਿੰਡ ਹੈਗਾ ਆਪਣਾ ਸ਼ਕਰੀ, ਜ਼ਿਲ੍ਹਾ ਤੇ ਤਹਿਸੀਲ ਹੈਗਾ ਤਰਨਤਾਰਨ।
ਠੀਕ ਹੈ।
ਨੇੜੇ ਆਪਾਂ ਨੂੰ ਪਿੰਡ ਸਰਹਾਲੀ ਵੀ ਪੈ ਜਾਂਦਾ, ਜੱਲੇ ਵਾਲਾ, ਦਰਗਾਹਪੁਰ, ਠੱਠੀਆਂ ਮਹੰਤਾ, ਨੌਸ਼ਹਿਰਾ ਪੰਨੂਆਂ।
ਹਾਂ। ਠੀਕ ਹੈ ਵੀਰੇ।
ਹਾਂਜੀ।
ਠੀਕ ਹੈ, ਓਕੇ ਭਾਜੀ। ਸੋ ਦੋਸਤੋ, ਅੱਜ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ, ਬਾਕੀ ਪਿੰਡ ਸ਼ਕਰੀ ਤੁਸੀਂ ਕਰੋ ਵਿਜ਼ਿਟ।
ਠੀਕ ਹੈ ਜੀ।
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।